ਧੰਨ ਗੁਰੂ ਅਰਜਨ ਦੇਵ ਮਹਾਰਾਜ ਜੈਤਸਰੀ ਦੀ ਵਾਰ ਦੇ ਵਿੱਚ ਕਿਰਪਾ ਕਰਦੇ ਹਨ। ਸ਼ਲੋਕ। ਦਇਆ ਕਰਨੰ ਦੁਖ ਹਰਨੰ ਉਚਰਨੰ ਨਾਮ ਕੀਰਤਨੈ। ਜਦੋਂ ਪਰਮਾਤਮਾ ਦਇਆ ਕਰਦਾ ਹੈ, ਸੱਚੇ ਪਾਤਸ਼ਾਹ ਜੀ ਦਇਆ ਕਰਦੇ ਨੇ ਤੇ ਦੁੱਖ ਸਾਰੇ ਹਰ ਦਿੰਦੇ ਨੇ। ਪਰਮਾਤਮਾ ਦਇਆ ਉਦੋਂ ਕਰਦਾ ਹੈ, ਉਚਰੰ ਨਾਮ ਕੀਰਤਨੈ, ਉਚਰਣੰ ਨਾਮ ਕੀਰਤਨੈ। ਜਦੋਂ ਕੋਈ ਪਰਮਾਤਮਾ ਦੀ ਕੀਰਤੀ ਨੂੰ ਉਚਾਰਨ ਕਰਦਾ ਹੈ, ਉਹਦੀ ਕੋਈ ਕੀਰਤੀ ਕਰਦਾ ਹੈ, ਉਹਦਾ ਕੀਰਤਨ ਕਰਦਾ ਹੈ। ਬਾਣੀ ਦਾ ਫਰਮਾਨ ਹੈ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਐਸ ਕਲਯੁਗ ਦੇ ਸਮੇਂ ਦੇ ਵਿੱਚ ਕੀਰਤਨ ਪ੍ਰਧਾਨ ਹੈ, ਉਹਦੀ ਕੀਰਤੀ ਪ੍ਰਧਾਨ ਹੈ। ਜਿਹੜਾ ਕੀਰਤੀ ਕਰਦਾ ਹੈ ਧਿਆਨ ਲਾ ਕੇ, ਸੱਚੇ ਪਾਤਸ਼ਾਹ ਕਹਿੰਦੇ ਨੇ ਫਿਰ ਪਰਮਾਤਮਾ ਉਹਦੇ ਤੇ ਦਇਆ ਕਰਦਾ ਹੈ, ਉਹਦੇ ਸਾਰੇ ਦੁੱਖਾਂ ਨੂੰ ਹਰ ਦਿੰਦਾ ਹੈ, ਉਹਦੇ ਦੁੱਖਾਂ ਨੂੰ ਖਤਮ ਕਰ ਦਿੰਦਾ ਹੈ। ਦਇਆ ਕਰਨੰ ਦੁੱਖ ਹਰਣੰ। ਸੱਚੇ ਪਾਤਸ਼ਾਹ ਕਹਿੰਦੇ ਜੇ ਤੂੰ ਉਹਦੀ ਕੀਰਤੀ ਕਰੇਗਾ, ਉਹਦਾ ਨਾਮ ਜਪੇਗਾ, ਪਰਮਾਤਮਾ ਤੇਰੇ ਤੇ ਦਇਆਵਾਨ ਹੋ ਕੇ ਤੇਰੇ ਸਾਰੇ ਦੁੱਖਾਂ ਨੂੰ ਹਰ ਦੇਵੇਗਾ, ਤੇਰੇ ਦੁੱਖਾਂ ਨੂੰ ਖਤਮ ਕਰ ਦੇਵੇਗਾ। ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਵਤ ਨਾ ਮਾਇਆ। ਜਿਨ੍ਹਾਂ ਤੇ ਉਹ ਪਰਦਾ ਪਰਮਾਤਮਾ ਜਿਹੜਾ ਦਇਆਵਾਨ ਹੁੰਦਾ ਹੈ ਭਗਵਾਨ, ਜਿਹੜਾ ਪਰਮਾਤਮਾ ਸਾਰੇ ਸੰਸਾਰ ਦੀ ਪਾਲਣਾ ਕਰਦਾ ਹੈ, ਦਇਆਲ ਪੁਰਖ ਭਗਵਾਨ ਹੈ, ਪਰੀ ਪੁਰਖ ਜਿਹੜਾ ਪਰਮਾਤਮਾ ਹੈ ਭਗਵਾਨ ਪਰਮਾਤਮਾ ਜਿਨ੍ਹਾਂ ਤੇ ਦਇਆਵਾਨ ਹੁੰਦਾ ਹੈ, ਨਾਨਕ ਲਿਵਤ ਨਾ ਮਾਇਆ, ਫਿਰ ਉਹ ਮਾਇਆ ਦੇ ਵਿੱਚ ਲਪਾਇਮਾਨ ਨਹੀਂ ਹੁੰਦੇ, ਉਹਨਾਂ ਨੂੰ ਮਾਇਆ ਨਹੀਂ ਚੰਬੜਦੀ। ਇਸ ਵਾਸਤੇ ਉਹ ਮਾਇਆ ਤੋਂ ਨਿਰਲੇਪ ਹੁੰਦੇ ਨੇ, ਨਿਰਲੇਪ। ਜਿਵੇਂ ਕਮਲ ਦਾ ਫੁੱਲ ਪਾਣੀ ਵਿੱਚ ਰਹਿ ਕੇ ਵੀ ਨਿਰਲੇਪ ਰਹਿੰਦਾ ਹੈ, ਇਸੇ ਤਰੀਕੇ ਦੇ ਨਾਲ ਉਹ ਮਾਇਆ ਵਿੱਚ ਰਹਿ ਕੇ ਵੀ ਨਿਰਲੇਪ ਰਹਿੰਦੇ ਨੇ। ਜਿਵੇਂ ਜਨਕ ਰਾਜਾ ਰਾਜ ਕਰਦਿਆਂ ਹੋਇਆਂ ਵੀ ਨਿਰਲੇਪ ਸੀ, ਉਹ ਰਾਜ ਕਰਦਿਆਂ ਹੋਇਆਂ ਵੀ ਪ੍ਰਮਾਤਮਾ ਦੇ ਨਾਲ ਜੁੜਿਆ ਸੀ, ਮਾਇਆ ਵਿੱਚ ਰਹਿ ਕੇ ਵੀ ਉਦਾਸ ਸੀ। ਇਸ ਤਰੀਕੇ ਦੇ ਨਾਲ ਜਿਨ੍ਹਾਂ ਤੇ ਪ੍ਰਮਾਤਮਾ ਦੀ ਦਇਆ ਹੋ ਜਾਂਦੀ ਹੈ, ਮਾਇਆ ਕਦੇ ਉਹਨਾਂ ਨੂੰ ਚੰਬੜਦੀ ਨਹੀਂ, ਕਦੇ ਲਪਾਇਮਾਨ ਨਹੀਂ ਹੁੰਦੇ, ਉਹ ਪ੍ਰਮਾਤਮਾ ਦੀ ਕੀਰਤੀ ਕਰਦੇ ਹਨ।
ਭਾਹੇ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਸੱਚੇ ਪਾਤਸ਼ਾਹ ਰਹਿਮਤ ਕਰਦੇ ਨੇ ਕਿ ਭਾਹੇ ਬਲੰਦੜੀ, ਉਹਨਾਂ ਦੇ ਅੰਦਰੋਂ ਤਪਸ਼ ਦੀ ਅੱਗ ਜਿਹੜੀ ਹੈ, ਕ੍ਰੋਧ ਦੀ ਅੱਗ ਜਿਹੜੀ ਉਹਨਾਂ ਦੀ ਬੁਝ ਜਾਂਦੀ ਹੈ, ਉਹ ਕ੍ਰੋਧ ਦੀ ਅੱਗ ਸ਼ਾਂਤ ਹੋ ਜਾਂਦੀ ਹੈ, ਅੱਗ ਵਿੱਚੋਂ ਬਚ ਜਾਂਦੇ ਨੇ, ਅੱਗ ਵਿੱਚੋਂ ਪ੍ਰਮਾਤਮਾ ਉਹਨਾਂ ਨੂੰ ਬਚਾ ਲੈਂਦਾ ਹੈ। ਸੰਸਾਰ ਦੇ ਦੁੱਖਾਂ ਰੂਪੀ ਜਿਹੜੀ ਅੱਗ ਹੈ, ਸੰਸਾਰ ਦੇ ਵਿੱਚ ਦੁੱਖਾਂ ਰੂਪ ਜਿਹੜੀ ਅੱਗ ਹੈ ਨਾ, ਉਸ ਅੱਗ ਨੂੰ ਪ੍ਰਮਾਤਮਾ ਠੰਡਿਆ ਕਰ ਦਿੰਦਾ ਹੈ, ਉਸ ਅੱਗ ਨੂੰ ਬੁਝਾ ਦਿੰਦਾ ਹੈ, ਸੇਕ ਨਹੀਂ ਲੱਗਣ ਦਿੰਦਾ। ਜਿਵੇਂ ਬਾਬਾ ਬਿਧੀ ਚੰਦ ਜਦੋਂ ਪੱਟੀ ਤੋਂ ਦੁਸ਼ਾਲੇ ਲੈਣ ਜਾਂਦੇ ਨੇ, ਦੁਸ਼ਾਲੇ ਲੈ ਕੇ ਜਦੋਂ ਨਿਕਲਦੇ ਨੇ ਤੇ ਘੇਰਾ ਪੈ ਜਾਂਦਾ ਹੈ, ਉਸ ਵੇਲੇ ਲੁਕਣ ਵਾਸਤੇ ਕੋਈ ਜਗ੍ਹਾ ਨਹੀਂ ਸੀ ਤੇ ਇੱਕ ਕੋਈ ਭੱਠ ਤਪਾ ਰਿਹਾ ਸੀ, ਦਾਣੇ ਭੁੰਨ ਰਿਹਾ ਸੀ। ਉਸ ਵੇਲੇ ਬਾਬਾ ਬਿਧੀ ਚੰਦ ਉਧਰ ਨੂੰ ਆਏ, ਉਹਨੂੰ ਕਹਿਣ ਲੱਗੇ ਮੈਨੂੰ ਲੁਕਣ ਵਾਸਤੇ ਕੋਈ ਜਗ੍ਹਾ ਦੇ। ਤੇ ਉਹ ਕਹਿਣ ਲੱਗਾ ਮੇਰੇ ਪਾਸ ਤਾਂ ਭੱਠ ਹੀ ਆ, ਹੋਰ ਕੋਈ ਜਗ੍ਹਾ ਨਹੀਂ, ਜੇ ਤੇਰਾ ਗੁਰੂ ਸਮਰੱਥ ਹੈ ਤੇ ਭੱਠ ਵਿੱਚ ਬਹਿ ਜਾ। ਬਾਬਾ ਬਿਧੀ ਚੰਦ ਜੀ ਉਸ ਵੇਲੇ ਬਲਦੇ ਹੋਏ ਭੱਠ ਦੇ ਵਿੱਚ, ਅੱਗ ਦੇ ਵਿੱਚ ਬਹਿ ਗਏ ਸਨ। ਤੇ ਗੁਰੂ ਪਿਆਰਿਓ, ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ ਨਾਲ ਧਿਆਨ ਜੋੜ ਲਿਆ ਤੇ ਛੇਵੇਂ ਪਾਤਸ਼ਾਹ ਨੇ ਆਪਣੇ ਸਿੱਖ ਨੂੰ ਸੇਕ ਨਹੀਂ ਸੀ ਲੱਗਣ ਦਿੱਤਾ, ਸੇਕ ਨਹੀਂ ਲੱਗਣ ਦਿੱਤਾ। ਇਸ ਵਾਸਤੇ ਉਹਨਾਂ ਦੀ ਅੱਗ ਨੂੰ ਸ਼ਾਂਤ ਕਰ ਦਿੰਦਾ ਹੈ, ਉਹਨਾਂ ਨੂੰ ਪ੍ਰਮਾਤਮਾ ਸ਼ਾਂਤ ਕਰ ਦਿੰਦਾ ਹੈ, ਉਹ ਅੱਗ ਨੂੰ ਬੁਝਾ ਦਿੰਦਾ ਹੈ, ਜੇ ਅੱਗ ਵਿੱਚ ਵੀ ਬਹਿ ਜਾਣ ਕਿਤੇ ਉਹ। ਇਸ ਵਾਸਤੇ ਭਾਹੇ ਬਲੰਦੜੀ ਬੁਝ ਗਈ, ਜਿਹੜੀ ਅੱਗ ਸੀ ਸੰਦੁੱਖਾਂ ਰੂਪ ਅੱਗ, ਕ੍ਰੋਧ ਰੂਪ ਅੱਗ, ਉਹ ਬੁਝ ਗਈ। ਰਖੰਦੜੋ ਪ੍ਰਭ ਆਪ, ਕਿਉਂਕਿ ਪ੍ਰਮਾਤਮਾ ਆਪਣਾ ਜਾਣ ਕੇ ਰੱਖ ਲੈਂਦਾ ਹੈ, ਅੱਗ ਨੂੰ ਬੁਝਾ ਦਿੰਦਾ ਹੈ, ਦੁੱਖਾਂ ਰੂਪ ਅੱਗ ਨੂੰ। ਤੇ ਰਖੰਦੜੋ ਪ੍ਰਭ ਆਪ, ਆਪ ਹੀ ਪ੍ਰਮਾਤਮਾ ਆਪਣਾ ਜਾਣ ਕੇ ਰੱਖ ਲੈਂਦਾ ਹੈ। ਜਿਨ ਉਪਾਈ ਮੇਦਨੀ ਸੋ ਨਾਨਕ ਸੋ ਪ੍ਰਭ ਜਾਪ। ਸਤਿਗੁਰੂ ਕਿਰਪਾ ਕਰਦੇ ਨੇ, ਜਿਸ ਪ੍ਰਮਾਤਮਾ ਨੇ ਸਾਰੀ ਸ੍ਰਿਸ਼ਟੀ ਰਚੀ ਹੈ, ਇਹ ਸਾਰੀ ਸ੍ਰਿਸ਼ਟੀ ਬਣਾਈ ਹੈ, ਸਾਜੀ ਹੈ, ਨਾਨਕ ਸੋ ਪ੍ਰਭ ਜਾਪ, ਕਹਿੰਦੇ ਉਸ ਪ੍ਰਮਾਤਮਾ ਦਾ ਜਾਪ ਕਰਿਆ ਕਰ, ਜਿਹਨੇ ਆ ਸਾਰੀ ਧਰਤੀ ਬਣਾਈ ਆ, ਆ ਸਾਰਾ ਪਸਾਰਾ ਬਣਾਇਆ। ਜਿਸ ਪ੍ਰਮਾਤਮਾ ਨੇ ਸਭ ਦੁਨੀਆ ਨੂੰ ਸਾਜਿਆ ਹੈ ਨਾ, ਉਸ ਪ੍ਰਮਾਤਮਾ ਦਾ ਨਾਮ ਜਪਿਆ ਕਰ, ਉਹਨੂੰ ਧਿਆਇਆ ਕਰ। ਪੌੜੀ। ਜਾਂ ਪ੍ਰਭ ਭਏ ਦਇਆਲ ਨਾ ਵਿਆਪੈ ਮਾਇਆ। ਮਹਾਰਾਜ ਕਹਿੰਦੇ ਜਿਨ੍ਹਾਂ ਤੇ ਪ੍ਰਮਾਤਮਾ ਦਇਆਵਾਨ ਹੋਇਆ ਹੈ, ਉਹਨਾਂ ਨੂੰ ਮਾਇਆ ਨਹੀਂ ਵਿਆਪਦੀ, ਉਹ ਬਚ ਜਾਂਦੇ ਹਨ। ਕੋਟ ਅਗਾ ਗਏ ਨਾਸ ਹਰ ਇੱਕ ਧਿਆਇਆ।
ਜਿਨ੍ਹਾਂ ਨੇ ਇੱਕ ਪ੍ਰਮਾਤਮਾ ਦਾ ਸਿਮਰਨ ਕੀਤਾ ਹੈ, ਉਹਨਾਂ ਦੇ ਕਰੋੜਾਂ ਹੀ ਪਾਪ ਜਿਹੜੇ ਨੇ ਉਹ ਦਗਧ ਹੋ ਜਾਂਦੇ ਹਨ। ਕਰੋੜਾਂ ਪਾਪ ਜਿਹੜੇ ਨੇ ਉਹ ਨਾਸ ਹੋ ਜਾਂਦੇ ਹਨ, ਕਿਉਂਕਿ ਪ੍ਰਮਾਤਮਾ ਦੇ ਸਿਮਰਨ ਦੇ ਵਿੱਚ ਇੰਨੀ ਕੁ ਤਾਕਤ ਹੈ ਕਿ ਜੇ ਕੋਈ ਮਨ ਲਾ ਕੇ, ਧਿਆਨ ਲਾ ਕੇ ਇੱਕ ਛਿਣ ਵੀ ਪ੍ਰਮਾਤਮਾ ਦਾ ਨਾਮ ਜਪ ਲਵੇ ਨਾ, ਇੱਕ ਛਿਣ, ਛਿਨ ਮਾਤਰ, ਤੇ ਉਹ ਪ੍ਰਮਾਤਮਾ ਦਾ ਨਾਮ ਇੰਨੀ ਕੁ ਤਾਕਤ ਰੱਖਦਾ ਹੈ ਕਿ ਕਰੋੜਾਂ ਪਾਪਾਂ ਨੂੰ ਇੱਕ ਮਿੰਟ 'ਚ ਹੀ ਦਗਧ ਕਰ ਦਊਗਾ। ਆਖੋ ਸਤਨਾਮ। ਕਰੋੜਾਂ ਪਾਪਾਂ ਨੂੰ ਖਤਮ ਕਰ ਦੇਗਾ ਪ੍ਰਮਾਤਮਾ ਦਾ ਨਾਮ। ਇੰਨਾ ਵੱਡਾ ਜੇ ਰੱਬ ਦਾ ਨਾਮ। ਸੱਚੇ ਪਾਤਸ਼ਾਹ ਕਹਿੰਦੇ ਨੇ ਕਰੋੜਾਂ ਪਾਪ ਤੇਰੇ ਨਾਸ ਹੋ ਜਾਣਗੇ ਜੇ ਇੱਕ ਵਾਰ ਤੂੰ ਪ੍ਰਮਾਤਮਾ ਦਾ ਕਿਤੇ ਨਾਮ ਵਾਹਿਗੁਰੂ ਲੈ ਲਿਆ, ਸਤਨਾਮ ਸ੍ਰੀ ਵਾਹਿਗੁਰੂ ਮੁਖੋਂ ਕਹਿ ਲਿਆ ਨਾ, ਇਹ ਪ੍ਰਮਾਤਮਾ ਦਾ ਨਾਮ ਤੇਰੇ ਪਾਪਾਂ ਨੂੰ ਖਤਮ ਕਰ ਦੇਗਾ। ਨਿਰਮਲ ਭਏ ਸਰੀਰ ਜਨ ਧੂਰੀ ਨਹਾਇਆ। ਮਹਾਰਾਜ ਕਹਿੰਦੇ ਜਿਹੜੇ ਪ੍ਰਮਾਤਮਾ ਦੇ ਭਗਤਾਂ ਦੇ ਚਰਨਾਂ ਦੀ ਧੂੜੀ ਵਿੱਚ ਨਹਾਤੇ ਨੇ, ਉਹਨਾਂ ਦਾ ਸਰੀਰ ਵੀ ਪਵਿੱਤਰ ਹੋ ਜਾਂਦਾ ਹੈ, ਕਿਉਂਕਿ ਗੁਰਸਿੱਖਾਂ ਦੀ ਧੂੜੀ ਜਿਨ੍ਹਾਂ ਨੂੰ ਮਿਲ ਗਈ ਨਾ, ਉਹ ਪਵਿੱਤਰ ਹੋ ਜਾਂਦੇ ਨੇ। ਤੇ ਗੁਰੂ ਸਾਹਿਬ ਤਾਂ ਬਾਣੀ ਵਿੱਚ ਕਹਿੰਦੇ ਨੇ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਪੀਗਤ ਪਾਹੇ, ਕਿ ਜੇ ਕਿਤੇ ਗੁਰਸਿੱਖਾਂ ਦੇ ਚਰਨਾਂ ਦੀ ਧੂੜ ਮਿਲ ਜਾਏ ਨਾ, ਸਾਡਾ ਵੀ ਉਧਾਰ ਹੋ ਜਾਏਗਾ। ਗੰਗਾ, ਜਮਨਾ, ਗੋਦਾਵਰੀ, ਸਰਸਵਤੀ ਤੇ ਧੂੜ ਲੋਚੇ ਸਾਧੂਆਂ ਦੀ। ਕਹਿੰਦੇ ਗੰਗਾ, ਜਮਨਾ, ਗੋਦਾਵਰੀ, ਸਰਸਵਤੀ ਇਹ ਜਿਹੜੀਆਂ ਨਦੀਆਂ ਨੇ, ਇਹ ਵੀ ਸਾਧੂ ਦੇ ਚਰਨਾਂ ਦੀ ਧੂੜ ਲੋਚਦੀਆਂ ਨੇ, ਕਿਤੇ ਸਾਡੇ ਵਿੱਚ ਚਰਨ ਪਾ ਦੇਣ, ਅਸੀਂ ਪਵਿੱਤਰ ਹੋ ਜਾਈਏ। ਇਸ ਵਾਸਤੇ ਇਹੋ ਜਿਹੇ ਮਹਾਤਮਾ ਦੇ ਚਰਨਾਂ ਦੀ ਧੂੜੀ ਮਿਲ ਜਾਏ ਨਾ ਕਿਤੇ, ਤੇ ਸੱਚੇ ਪਾਤਸ਼ਾਹ ਕਹਿੰਦੇ ਸਰੀਰ ਵੀ ਪਵਿੱਤਰ ਹੋ ਜਾਂਦਾ ਹੈ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਜਿਨ੍ਹਾਂ ਨੇ ਪੂਰੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ, ਉਹਨਾਂ ਦਾ ਮਨ ਤੇ ਤਨ ਸੰਤੋਖ ਹੋ ਜਾਂਦਾ ਹੈ, ਭਾਵ ਕਿ ਉਹਨਾਂ ਨੂੰ ਸੰਤੋਖ ਆ ਜਾਂਦਾ ਹੈ, ਉਹ ਸੰਤੁਸ਼ਟ ਹੋ ਜਾਂਦੇ ਹਨ। ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ। ਫਿਰ ਮਹਾਰਾਜ ਕਹਿੰਦੇ ਉਹ ਤਰ ਜਾਂਦੇ ਨੇ, ਕੁਟੰਬ ਸਹਿਤ ਆਪਣੇ ਪਰਿਵਾਰ ਸਮੇਤ, ਆਪਣੇ ਸੰਗੀ ਸਾਥੀਆਂ ਸਮੇਤ, ਆਪਣੀ ਕੁੱਲ ਸਮੇਤ ਉਹਨਾਂ ਦਾ ਉਤਾਰਾ ਹੋ ਜਾਂਦਾ ਹੈ, ਪਾਰ ਉਤਾਰਾ ਹੋ ਜਾਂਦਾ ਹੈ। ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਪ੍ਰਮਾਤਮਾ ਨੂੰ ਪ੍ਰਾਪਤ ਕਰ ਲੈਂਦੇ ਹਨ, ਉਹਨਾਂ ਦਾ ਭਲਾ ਹੋ ਜਾਂਦਾ ਹੈ। ਆਪ ਤਰੇ ਤਰੇਨ ਸ੍ਰਿਠਾ, ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਾਰਾ ਪਰਿਵਾਰ ਹੀ ਛੁੱਟ ਜਾਂਦਾ ਹੈ, ਸਾਰਾ ਪਰਿਵਾਰ ਹੀ ਤਰ ਜਾਂਦਾ ਹੈ। ਇਹ ਮਹਾਰਾਜ ਨੇ ਪਾਵਨ ਪਵਿੱਤਰ ਮੁਖ ਵਾਕ ਬਖਸ਼ਿਸ਼ ਕੀਤਾ ਹੈ, ਸਾਡੇ ਕਲਯੁਗੀ ਜੀਵਾਂ ਦੇ ਹਿਰਦਿਆਂ ਤੇ ਵਸ ਜਾਵੇ। ਮਹਾਰਾਜ ਰਹਿਮਤ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।